ਹਾਲੇਲੂਇਆ। ਸਾਰਿਆਂ ਨੂੰ ਮਸੀਹ ਵਿੱਚ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਆਸ਼ੀਸ਼ ਦੇ। ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਅੱਜ ਦੀ ਫਿਰ ਸ਼ਾਮ ਲਈ, ਤਾਂ ਜੋ ਅਸੀਂ ਮਿਲ ਕੇ ਅਸੀਂ ਆਪਣੇ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰ ਸਕੀਏ ਜਿਹੜੇ ਦੁਖੀ ਆ, ਜਿਹੜੇ ਪਰੇਸ਼ਾਨ ਆ। ਅੱਜ ਦੀ ਰਾਤ ਵਿੱਚ, ਅੱਜ ਦੀ ਸ਼ਾਮ ਵਿੱਚ ਔਰ ਅੱਜ ਦੇ ਪੂਰੇ ਦਿਨ ਵਿੱਚ ਜਿਨ੍ਹਾਂ ਦੇ ਜੀਵਨਾਂ ਵਿੱਚ ਕੋਈ ਵੀ ਕਮੀ ਘਟੀ ਆ ਜਾਂ ਕੋਈ ਵੀ ਪਰੇਸ਼ਾਨੀ ਆ, ਅੱਜ ਪਰਮੇਸ਼ਵਰ ਉਹਨਾਂ ਨੂੰ ਉਹਨਾਂ ਦੀਆਂ ਸਾਰੀਆਂ ਪਰੇਸ਼ਾਨੀਆਂ ਤੋਂ ਆਜ਼ਾਦ ਕਰੇ ਔਰ ਅੱਜ ਦੀ ਸ਼ਾਮ ਉਹਨਾਂ ਲਈ ਇੱਕ ਛੁਟਕਾਰੇ ਦਾ ਕਾਰਨ ਹੋਵੇ, ਇੱਕ ਬਰਕਤ ਦਾ ਕਾਰਨ ਹੋਵੇ। ਲਈ ਅਸੀਂ ਆਪਣੀਆਂ ਅੱਖਾਂ ਬੰਦ ਕਰਦੇ ਹਾਂ ਔਰ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ ਹੋ ਯਿਸੂ ਰਾਜਾ, ਤੁਹਾਡਾ ਧੰਨਵਾਦ ਹੋ ਮੇਰੇ ਸਵਰਗੀ ਪਿਤਾ, ਤੁਹਾਡੇ ਨਾਂ ਨੂੰ ਮਹਿਮਾ ਔਰ ਆਦਰ ਮਿਲੇ। ਜਿੰਦੇ ਯਹੋਵਾ ਪਰਮੇਸ਼ਵਰ, ਅਸੀਂ ਜਿਉਂਦਾ ਬਲੀਦਾਨ ਤੁਹਾਨੂੰ ਚੜਾਉਣ ਵਾਲੇ ਹੋਈਏ ਆਪਣੀਆਂ ਰੂਹਾਂ ਤੋਂ ਪਿਆਰੇ ਪਰਮੇਸ਼ਵਰ ਜੀ, ਕਿਉਂਕਿ ਤੁਸੀਂ ਧੰਨਵਾਦ ਦੇ ਯੋਗੇ ਪਰਮੇਸ਼ਵਰ ਹੋ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਸਾਮਰਥੀਏ ਪਿਤਾ, ਅੱਜ ਦੀ ਸ਼ਾਮ ਜੋ ਤੁਸੀਂ ਸਾਨੂੰ ਫਿਰ ਇੱਕ ਸਾਡੇ ਜੀਵਨ ਵਿੱਚ ਬਖਸ਼ੀ, ਮੈਂ ਤੁਹਾਡਾ ਲੱਖਾਂ ਤੇ ਕਰੋੜਾਂ ਵਾਰ ਧੰਨਵਾਦ ਕਰਦੀ ਹਾਂ ਜੋ ਤੁਸੀਂ ਸਾਨੂੰ ਸਭ ਜਨ ਨੂੰ ਦਿਨ ਭਰ ਵਿੱਚ ਜਿਉਂਦੇ ਰੱਖਿਆ, ਸਹੀ ਸਲਾਮਤ ਰੱਖਿਆ, ਸਾਡੇ ਸਾਰੇ ਕੰਮਾਂ ਕਾਰਾਂ ਵਿੱਚ ਸਾਡੀ ਮਦਦ ਔਰ ਸਹਾਇਤਾ ਕੀਤੀ, ਸਾਡੀਆਂ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਕੀਤਾ, ਹਰ ਇੱਕ ਦੁੱਖ ਤਕਲੀਫ ਵਿੱਚ ਸਾਡੇ ਅੰਗ ਸੰਗ ਰਹੇ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਯੀਸ਼ੂ ਜੀ। ਜੋ ਅੱਜ ਦੀ ਸਾਡੀ ਪ੍ਰਾਰਥਨਾ ਆ ਉਹ ਭੈਣ ਭਰਾਵਾਂ ਲਈ ਜੋ ਅੱਜ ਦੇ ਦਿਨ ਵਿੱਚ ਪਰੇਸ਼ਾਨ ਆ, ਅੱਜ ਦੇ ਦਿਨ ਵਿੱਚ ਜਿਨ੍ਹਾਂ ਦੇ ਜੀਵਨਾਂ ਵਿੱਚ ਕੋਈ ਵੀ ਤੰਗੀ ਆ, ਕੋਈ ਵੀ ਪਰੇਸ਼ਾਨੀ ਆ, ਕੋਈ ਵੀ ਉਲਝਣ ਆ, ਪਿਆਰੇ ਪਰਮੇਸ਼ਵਰ, ਉਹ ਸਾਰੀਆਂ ਹੀ ਉਲਝਣਾਂ, ਆਫਤਾਂ, ਤੰਗੀਆਂ, ਵਬਾ, ਬਿਮਾਰੀਆਂ ਪਵਿੱਤਰ ਪਰਮੇਸ਼ਵਰ ਉਹਨਾਂ ਦੇ ਜੀਵਨ ਵਿੱਚੋਂ ਹਮੇਸ਼ਾ ਹਮੇਸ਼ਾ ਲਈ ਜਾਂਦੀਆਂ ਰਹਿਣ। ਪਵਿੱਤਰ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਹਾਂ ਯਿਸੂ ਜੀ। ਅੱਜ ਦੀ ਸ਼ਾਮ ਇੱਕ ਇੱਕ ਲਈ ਛੁਟਕਾਰੇ ਦਾ ਕਾਰਨ ਹੋਵੇ, ਅੱਜ ਦੀ ਸ਼ਾਮ ਇੱਕ ਇੱਕ ਲਈ ਬਰਕਤ ਦਾ ਕਾਰਨ ਹੋਵੇ। ਪਵਿੱਤਰ ਪਰਮੇਸ਼ਵਰ, ਤੁਹਾਡਾ ਅਨੁਗ੍ਰਹਿ ਅੱਜ ਇੱਕ ਇੱਕ ਦੇ ਜੀਵਨ ਚ ਕਾਰਯ ਕਰੇ ਯਿਸੂ ਜੀ। ਅੱਜ ਦੀ ਪ੍ਰਾਰਥਨਾ ਇੱਕ ਇੱਕ ਲਈ ਬਰਕਤ ਔਰ ਆਸ਼ੀਸ਼ ਦਾ ਕਾਰਨ ਹੋਵੇ। ਅੱਜ ਦੀ ਪ੍ਰਾਰਥਨਾ ਇੱਕ ਇੱਕ ਲਈ ਜੀਵਨ ਦਾ ਛੁਟਕਾਰਾ ਹੋਵੇ ਯਿਸੂ ਜੀ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਹਾਂ। ਤੁਹਾਡਾ ਜਲਾਲ ਕਾਰਯ ਕਰੇ ਪਵਿੱਤਰ ਪਰਮੇਸ਼ਵਰ, ਤੁਹਾਡਾ ਜਲਾਲ ਕਾਰਯ ਕਰੇ। ਸਭ ਜਨ ਜਿੰਨੇ ਸਾਡੀ ਪ੍ਰਾਰਥਨਾ ਨੂੰ ਸੁਣ ਰਹੇ ਆ, ਪੂਰੀ ਅਧੀਨਗੀ ਦੇ ਨਾਲ ਆਪਣਾ ਤਨ ਮਨ ਪਰਮੇਸ਼ਵਰ ਦੇ ਹੱਥਾਂ ਵਿੱਚ ਸੌਂਪਦੇ ਹੋਏ, ਸਿਰ ਤੋਂ ਲੱਗ ਕੇ ਪੈਰਾਂ ਤੱਕ ਸਾਰਾ ਜਿਸਮ ਪਰਮੇਸ਼ਵਰ ਦੇ ਹੱਥਾਂ ਵਿੱਚ ਸੌਂਪ ਦਿਓ। ਆਪਣੀ ਰੂਹ ਨੂੰ ਪਰਮੇਸ਼ਵਰ ਦੇ ਹੱਥਾਂ ਵਿੱਚ ਸੌਂਪ ਦਿਓ।
ਆਪਣੀਆਂ ਪਰੇਸ਼ਾਨੀਆਂ ਨੂੰ ਪਰਮੇਸ਼ਵਰ ਦੇ ਹੱਥਾਂ ਵਿੱਚ ਸੌਂਪ ਦਿਓ। ਆਪਣੀਆਂ ਟੈਨਸ਼ਨਾਂ, ਤਕਲੀਫਾਂ, ਬੋਝ ਪਰਮੇਸ਼ਵਰ ਦੇ ਹੱਥਾਂ ਵਿੱਚ ਸੌਂਪ ਦਿਓ, ਕਿਉਂਕਿ ਉਹਨਾਂ ਨੂੰ ਤੁਹਾਡਾ ਫਿਕਰ ਆ, ਕਿਉਂਕਿ ਸਾਡੇ ਸਰਵ ਸ਼ਕਤੀਮਾਨ ਪਰਮੇਸ਼ਵਰ ਨੂੰ ਤੁਹਾਡਾ ਫਿਕਰ ਆ। ਧੰਨਵਾਦ ਹੋਏ ਯਿਸੂ ਜੀ। ਕਦੂਸ ਮਿਹਰਬਾਨ, ਜਿੰਨੇ ਇਸ ਪ੍ਰਾਰਥਨਾ ਨੂੰ ਪੂਰੀ ਅਧੀਨਗੀ ਦੇ ਨਾਲ ਸੁਣ ਰਹੇ ਆ ਪਿਆਰੇ ਪਰਮੇਸ਼ਵਰ, ਜਿੰਨੇ ਅੱਜ ਦੀ ਪ੍ਰਾਰਥਨਾ ਨੂੰ ਆਪਣੇ ਜੀਵਨ ਵਿੱਚ ਰਿਸੀਵ ਕਰਨ ਪਿਆਰੇ ਪਰਮੇਸ਼ਵਰ, ਅੱਜ ਦੀ ਪ੍ਰਾਰਥਨਾ ਦੇ ਦੁਆਰਾ ਇਹਨਾਂ ਦੇ ਜੀਵਨਾਂ ਵਿੱਚ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਕੀਤਾ ਜਾਏ। ਜੋ ਦਰਵਾਜ਼ੇ ਇਹਨਾਂ ਲਈ ਬੰਦ ਹੋ ਚੁੱਕੇ ਆ, ਤੁਹਾਡੀ ਕਿਰਪਾ ਦੇ ਦਰਵਾਜ਼ੇ ਉਹ ਕਿਰਪਾ ਦੇ ਦੁਆਰਾ ਉਹ ਦਰਵਾਜ਼ੇ ਅੱਜ ਇਹਨਾਂ ਲਈ ਖੋਲ੍ਹੇ ਜਾਣ ਯਿਸੂ ਜੀ। ਤੁਹਾਡਾ ਧੰਨਵਾਦ ਕਰਦੇ ਸਾਮਰਥੀ ਪਿਤਾ ਯਿਸੂ ਜੀ। ਆਪਣੀ ਕਿਰਪਾ ਇੱਕ ਇੱਕ ਜੀਵਨ ਉੱਤੇ ਕਰੋ, ਆਪਣੀ ਕਿਰਪਾ ਇੱਕ ਇੱਕ ਜੀਵਨ ਉੱਤੇ ਕਰੋ, ਕਿਉਂਕਿ ਤੁਸੀਂ ਉਧਾਰ ਕਰਤਾ ਪਰਮੇਸ਼ਵਰ ਹੋ, ਕਿਉਂਕਿ ਤੁਸੀਂ ਉਧਾਰ ਕਰਤਾ ਪਰਮੇਸ਼ਵਰ ਹੋ, ਤੁਸੀਂ ਸਰਵ ਸ਼ਕਤੀਮਾਨ ਪਰਮੇਸ਼ਵਰ ਹੋ ਯਿਸੂ ਜੀ। ਤੁਸੀਂ ਰਾਜਿਆਂ ਦੇ ਰਾਜਾ, ਤੁਸੀਂ ਪ੍ਰਭੂਆਂ ਦੇ ਪ੍ਰਭੂ ਹੋ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਅੱਜ ਦੀ ਪ੍ਰਾਰਥਨਾ ਦੇ ਦੁਆਰਾ ਯਿਸੂ ਰਾਜਾ ਇਹਨਾਂ ਦੇ ਸਾਰੇ ਬੰਦ ਮਾਰਗ ਖੁੱਲ ਜਾਣ ਯਿਸੂ ਜੀ। ਜਿੰਨੇ ਰਸਤੇ ਬੰਦ ਆ ਯਿਸੂ ਰਾਜਾ ਇਹਨਾਂ ਦੇ ਜੀਵਨਾਂ ਵਿੱਚ ਹੋ ਚੁੱਕੇ, ਉਹ ਅੱਜ ਦੀ ਪ੍ਰਾਰਥਨਾ ਦੇ ਦੁਆਰਾ, ਅੱਜ ਦੀ ਰੂਹ ਦੀ ਪ੍ਰਾਰਥਨਾ ਦੇ ਦੁਆਰਾ, ਰੂਹ ਦੀ ਅੱਗ ਦੇ ਦੁਆਰਾ ਯਿਸੂ ਰਾਜਾ ਇਹਨਾਂ ਦੇ ਉਹ ਸਰਵਾ ਸਾਰੇ ਦਰਵਾਜ਼ੇ ਖੁੱਲ ਜਾਣ ਪਵਿੱਤਰ ਪਰਮੇਸ਼ਵਰ। ਤੁਸੀਂ ਕਿਹਾ ਵਿਸ਼ਵਾਸ ਕਰਨ ਵਾਲੇ ਲਈ ਸਭ ਕੁਝ ਹੋ ਜਾਂਦਾ ਯਿਸੂ ਰਾਜਾ। ਇਹ ਵਿਸ਼ਵਾਸ ਕਰਨ ਸਾਮਰਥੀ ਪਿਤਾ, ਔਰ ਇਹਨਾਂ ਲਈ ਉਹ ਸਾਰੇ ਦਰਵਾਜ਼ੇ ਖੋਲ੍ਹੇ ਜਾਣ ਯਿਸੂ ਜੀ। ਸਾਰੀਆਂ ਪਰੇਸ਼ਾਨੀਆਂ ਦਾ ਅੱਜ ਹੱਲ ਹੋ ਜਾਏ ਯਿਸੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ, ਮੈਂ ਤੁਹਾਡਾ ਧੰਨਵਾਦ ਕਰਦੀ ਯਿਸੂ ਰਾਜਾ। ਜੋ ਬੱਚੇ ਨਸ਼ਿਆਂ ਦੇ ਗੁਲਾਮ ਆ ਪਵਿੱਤਰ ਪਰਮੇਸ਼ਵਰ, ਅੱਜ ਦੀ ਪ੍ਰਾਰਥਨਾ ਦੇ ਦੁਆਰਾ ਉਹ ਨਸ਼ਿਆਂ ਤੋਂ ਆਜ਼ਾਦ ਕੀਤੇ ਜਾਣ ਯਿਸੂ ਜੀ। ਅੱਜ ਦੀ ਪ੍ਰਾਰਥਨਾ ਦੇ ਦੁਆਰਾ ਇਹਨਾਂ ਦੇ ਜੀਵਨਾਂ 'ਚ ਅਜੀਬ ਔਰ ਅਚੰਭਾ ਮੌਜਜ਼ਾ ਕੀਤਾ ਜਾਵੇ। ਅੱਜ ਦੀ ਪ੍ਰਾਰਥਨਾ ਦੇ ਦੁਆਰਾ ਇਹਨਾਂ ਦੇ ਸਾਰੇ ਬੰਧਨ ਤੋੜੇ ਜਾਣ ਯਿਸੂ ਜੀ। ਮੈਂ ਤੁਹਾਡਾ ਸ਼ੁਕਰ ਕਰਦੀ ਸਾਮਰਥੀ ਪਿਤਾ ਯਿਸੂ ਨਾਂ ਦੇ ਦੁਆਰਾ, ਯਿਸੂ ਨਾਂ ਦੇ ਦੁਆਰਾ ਇਹਨਾਂ ਲਈ ਸਭ ਕੁਝ ਕੀਤਾ ਜਾਏ। ਯਿਸੂ ਨਾਂ ਦੇ ਦੁਆਰਾ ਇਹਨਾਂ ਦੇ ਜੀਵਨਾਂ 'ਚੋਂ ਕੰਮ ਪ੍ਰਗਟ ਕੀਤੇ ਜਾਣ। ਯਿਸੂ ਨਾਂ ਦੇ ਦੁਆਰਾ ਇਹਨਾਂ ਦੇ ਜੀਵਨਾਂ 'ਚ ਰਿਹਾਈ ਆ ਜਾਏ ਸਾਮਰਥੀ ਪਿਤਾ। ਮੈਂ ਤੁਹਾਡਾ ਸ਼ੁਕਰ ਕਰਦੀ ਯਿਸੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਮੇਰੇ ਪਵਿੱਤਰ ਪਰਮੇਸ਼ਵਰ। ਮੈਂ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੀ ਹਾਂ ਜਿਨ੍ਹਾਂ ਦੇ ਜੀਵਨਾਂ ਵਿੱਚ ਲੜਾਈ ਝਗੜੇ ਰਹਿੰਦੇ ਆ। ਉਹ ਹਸਬੈਂਡ ਵਾਈਫ ਲਈ ਪ੍ਰਾਰਥਨਾ ਕਰਦੀ ਜਿਨ੍ਹਾਂ ਦੇ ਜੀਵਨਾਂ ਵਿੱਚ ਲੜਾਈ ਝਗੜੇ ਰਹਿੰਦੇ ਆ, ਗੱਲ ਗੱਲ ਉੱਤੇ ਜਿਨ੍ਹਾਂ ਦੇ ਘਰਾਂ ਵਿੱਚ ਕਲੇਸ਼ ਰਹਿੰਦਾ ਯਿਸੂ ਜੀ, ਉਸ ਘਰ ਵਿੱਚ ਉਹਨਾਂ ਜੀਵਨਾਂ ਵਿੱਚ ਤੁਹਾਡੇ ਨਾਂ ਦੀ ਰਿਹਾਈ ਆ ਜਾਏ, ਉਹਨਾਂ ਜੀਵਨਾਂ ਵਿੱਚ ਤੁਹਾਡੇ ਨਾਂ ਦੀ ਸ਼ਾਂਤੀ ਆ ਜਾਏ ਯਿਸੂ ਜੀ। ਉਹ ਤੁਹਾਨੂੰ ਜਾਣਨ ਪਿਆਰੇ ਪਰਮੇਸ਼ਵਰ। ਤੁਸੀਂ ਕਿਹਾ ਸੱਚਾਈ ਨੂੰ ਜਾਣੋਗੇ ਤੇ ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਕਦੂਸ ਮਿਹਰਬਾਨ, ਇਹ ਸੱਚਾਈ ਨੂੰ ਜਾਣਨ ਯਿਸੂ ਜੀ। ਇਹਨਾਂ ਦੇ ਘਰਾਂ ਵਿੱਚ ਤੁਹਾਡੇ ਨਾਂ ਦੀ ਸੱਚੀ ਸ਼ਾਂਤੀ ਹੋਵੇ, ਇਹਨਾਂ ਦੇ ਘਰਾਂ ਦੇ ਵਿੱਚ ਤੁਹਾਡੇ ਨਾਂ ਦੀ ਰਿਹਾਈ ਹੋਵੇ ਯਿਸੂ ਰਾਜਾ।
ਇੱਕ ਇੱਕ ਨੂੰ ਪਿਆਰੇ ਪਰਮੇਸ਼ਵਰ ਪਿਆਰ ਮੁਹੱਬਤ ਨਾਲ ਰਹਿਣ ਦੀ ਹਿੰਮਤ ਔਰ ਤਾਕਤ ਬਖਸ਼ੋ, ਕਿਉਂਕਿ ਤੁਸੀਂ ਪ੍ਰੇਮ ਹੋ ਪਿਆਰੇ ਪਰਮੇਸ਼ਵਰ, ਤੁਸੀਂ ਦਿਆਲੂ ਕਿਰਪਾਲੂ ਪਰਮੇਸ਼ਵਰ ਹੋ, ਤੁਸੀਂ ਧੀਰਜਵਾਨ ਪਰਮੇਸ਼ਵਰ ਹੋ, ਤੁਸੀਂ ਪਿਆਰੇ ਪਰਮੇਸ਼ਵਰ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ ਹੋ। ਯਿਸੂ ਜੀ, ਤੁਹਾਡਾ ਧੰਨਵਾਦ ਕਰਦੀ ਮੈਂ, ਤੁਹਾਡਾ ਹੀ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ। ਮੈਂ ਵਿਸ਼ਵਾਸ ਕਰਦੀ ਅੱਜ ਦੀ ਪ੍ਰਾਰਥਨਾ ਜਿੰਨੇ ਆਪਣੇ ਜੀਵਨ ਵਿੱਚ ਗ੍ਰਹਿਣ ਕਰਨਗੇ, ਮੈਂ ਵਿਸ਼ਵਾਸ ਕਰਦੀ ਯੀਸ਼ੂ ਰਾਜਾ ਅੱਜ ਦੀ ਪ੍ਰਾਰਥਨਾ ਦੇ ਦੁਆਰਾ ਇਹਨਾਂ ਦੇ ਜੀਵਨਾਂ ਨੂੰ ਤੁਸੀਂ ਬਦਲਣ ਵਾਲੇ ਪਰਮੇਸ਼ਵਰ। ਮੈਂ ਅੱਜ ਦੀ ਪ੍ਰਾਰਥਨਾ ਦੇ ਦੁਆਰਾ ਵਿਸ਼ਵਾਸ ਕਰਦੀ ਹਾਂ ਯਿਸੂ ਰਾਜਾ, ਉਹ ਕੰਮ ਕਦੂਸ ਮਿਹਰਬਾਨ ਜੋ ਇਹਨਾਂ ਦੇ ਜੀਵਨਾਂ 'ਚ ਕਦੀ ਨਹੀਂ ਹੋਏ, ਅੱਜ ਦੀ ਪ੍ਰਾਰਥਨਾ ਦੇ ਦੁਆਰਾ ਇਹਨਾਂ ਦੇ ਜੀਵਨਾਂ 'ਚ ਉਹ ਕੰਮ ਪ੍ਰਗਟ ਕੀਤੇ ਜਾਣਗੇ। ਯਿਸੂ ਜੀ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਅਨੁਗ੍ਰਹਿ ਪਿਤਾ ਯਿਸੂ ਜੀ, ਮੈਂ ਉਹਨਾਂ ਬੱਚਿਆਂ ਲਈ ਪ੍ਰਾਰਥਨਾ ਕਰਦੀ ਜੋ ਵਿਭਚਾਰ ਵਿੱਚ ਫਸੇ ਹੋਏ ਆ, ਉਹਨਾਂ ਨੂੰ ਵਿਭਚਾਰ ਵਾਲੀ ਗੰਦੀ ਦੁਸ਼ਟ ਆਤਮਾ ਤੋਂ ਆਜ਼ਾਦ ਕਰੋ। ਇੱਕ ਇੱਕ ਨੂੰ ਆਪਣੇ ਪਿੱਛੇ ਚੱਲਣ ਦੀ ਹਿੰਮਤ ਔਰ ਤਾਕਤ ਬਖਸ਼ੋ। ਇੱਕ ਇੱਕ ਨੂੰ ਵਚਨ ਪੜ੍ਹਨ ਦੀ ਹਿੰਮਤ ਔਰ ਤਾਕਤ ਬਖਸ਼ੋ, ਵਚਨ ਸੁਣਨ ਦੀ ਹਿੰਮਤ ਔਰ ਤਾਕਤ ਬਖਸ਼ੋ। ਕਦੂਸ ਮਿਹਰਬਾਨ, ਤੁਸੀਂ ਕਿਹਾ ਜੇ ਤੁਸੀਂ ਮੇਰੀ ਆਵਾਜ਼ ਰੀਝ ਨਾਲ ਸੁਣੋਗੇ, ਕੰਨ ਲਾ ਕੇ ਸੁਣੋਗੇ, ਮਨ ਲਾ ਕੇ ਸੁਣੋਗੇ, ਤਾਂ ਉਸ ਧਰਤੀ ਦੀਆਂ ਸਾਰੀਆਂ ਵਸਤਾਂ ਤੁਹਾਨੂੰ ਦਿੱਤੀਆਂ ਜਾਣਗੀਆਂ। ਪਿਆਰੇ ਪਰਮੇਸ਼ਵਰ, ਜਿੰਨੇ ਵੀ ਇਸ ਪ੍ਰਾਰਥਨਾ ਨੂੰ ਸੁਣਨ ਕਦੂਸ ਮਿਹਰਬਾਨ, ਉਹ ਪੂਰੀ ਅਧੀਨਗੀ ਦੇ ਨਾਲ ਕੰਨ ਲਗਾ ਕੇ ਪੂਰੇ ਮਗਨ ਹੋ ਕੇ ਇਸ ਪ੍ਰਾਰਥਨਾ ਨੂੰ ਸੁਣਨ। ਤਾਰੀਫ ਹੋ ਪਿਆਰੇ ਪਰਮੇਸ਼ਵਰ, ਤਾਂ ਜੋ ਜੋ ਤੁਸੀਂ ਆਪਣੇ ਵਾਅਦੇ ਕੀਤੇ ਉਹਨਾਂ ਦੇ ਜੀਵਨਾਂ 'ਚ ਪੂਰਿਆਂ ਕਰੋ, ਤਾਂ ਜੋ ਇਹਨਾਂ ਦੇ ਜੀਵਨਾਂ ਵਿੱਚ ਆਪਣੇ ਵਾਅਦਿਆਂ ਨੂੰ ਪੂਰਿਆਂ ਕਰੋ। ਯੀਸ਼ੂ ਰਾਜਾ, ਇੱਕ ਇੱਕ ਨੂੰ ਆਪਣੇ ਵਚਨਾਂ ਦੇ ਅਨੁਸਾਰ ਚੱਲਣ ਦੀ ਹਿੰਮਤ ਔਰ ਤਾਕਤ ਬਖਸ਼ ਦਿਓ। ਇੱਕ ਇੱਕ ਨੂੰ ਆਪਣੇ ਹੁਕਮਾਂ ਦੇ ਉੱਤੇ ਚੱਲਣ ਦੀ ਹਿੰਮਤ ਔਰ ਤਾਕਤ ਬਖਸ਼ ਦਿਓ। ਯਿਸੂ ਰਾਜਾ, ਤੁਹਾਡਾ ਧੰਨਵਾਦ ਕਰਦੀ ਮੈਂ। ਸਰਵ ਸ਼ਕਤੀਮਾਨ ਪਿਤਾ, ਤੁਸੀਂ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ, ਤੁਸੀਂ ਬਲਦੀਆਂ ਹੋਈਆਂ ਭੱਠੀਆਂ ਦੇ ਤਾਅ ਠੰਡੇ ਕਰਨ ਵਾਲੇ ਪਰਮੇਸ਼ਵਰ ਹੋ। ਜਿਸ ਤਰ੍ਹਾਂ ਸਦਰਕ, ਮੇਸ਼ਕ, ਅਬਦਨਗੂ ਦੇ ਅੰਗ ਸੰਗ ਹੋ ਕੇ ਤੁਸੀਂ ਉਹਨਾਂ ਦੀ ਮਦਦ ਔਰ ਸਹਾਇਤਾ ਕੀਤੀ, ਕਦੂਸ ਮਿਹਰਬਾਨ, ਇਸੇ ਤਰ੍ਹਾਂ ਇਹਨਾਂ ਦੇ ਜੀਵਨਾਂ ਵਿੱਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ। ਜਿਸ ਤਰ੍ਹਾਂ ਤੁਸੀਂ ਦਾਨੀਅਲ ਦੇ ਨਾਲ ਹੋ ਕੇ ਸ਼ੇਰਾਂ ਦੇ ਮੂੰਹਾਂ ਨੂੰ ਬੰਦ ਕਰ ਸੁੱਟਿਆ ਯਿਸੂ ਰਾਜਾ, ਇਸੇ ਤਰ੍ਹਾਂ ਇਹਨਾਂ ਦੇ ਜੀਵਨਾਂ ਵਿੱਚ ਯਿਸੂ ਜੀ ਕਿੱਡੀਆਂ ਵੀ ਕਿਉਂ ਵੱਡੀਆਂ ਪਰੇਸ਼ਾਨੀਆਂ ਨਹੀਂ ਗੀਆਂ, ਪਹਾੜਾਂ ਜਿੱਡੇ ਜਿੱਡੇ ਦੁੱਖ ਕਿਉਂ ਨਹੀਂ ਆ ਪਿਆਰੇ ਪਰਮੇਸ਼ਵਰ, ਆਫਤਾਂ ਕਿਉਂ ਨਹੀਂ ਆ ਯਿਸੂ ਰਾਜਾ। ਸਵਰਗੀ ਪਿਤਾ, ਜਿਸ ਤਰ੍ਹਾਂ ਤੁਸੀਂ ਸ਼ੇਰਾਂ ਦੇ ਮੂੰਹਾਂ ਨੂੰ ਬੰਦ ਕੀਤਾ, ਇਸੇ ਤਰ੍ਹਾਂ ਉਹ ਸਾਰੀਆਂ ਵਬਾ, ਬਿਮਾਰੀਆਂ, ਪਰੇਸ਼ਾਨੀਆਂ ਦੇ ਮੂੰਹਾਂ ਨੂੰ ਤੁਸੀਂ ਬੰਦ ਕਰਨ ਵਾਲੇ ਪਰਮੇਸ਼ਵਰ ਹੋ ਔਰ ਇਹਨਾਂ ਦੇ ਜੀਵਨਾਂ ਵਿੱਚ ਆਪਣੀ ਰਿਹਾਈ ਨੂੰ ਪ੍ਰਗਟ ਕਰਨ ਵਾਲੇ ਪਰਮੇਸ਼ਵਰ ਹੋ। ਯਿਸੂ ਜੀ, ਮੈਂ ਤੁਹਾਡਾ ਸ਼ੁਕਰ ਕਰਦੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਪਵਿੱਤਰ ਪਰਮੇਸ਼ਵਰ ਜੀ, ਮੈਂ ਉਹ ਨੌਜਵਾਨ ਬੱਚਿਆਂ ਲਈ ਔਰ ਬੇਟੀਆਂ ਲਈ ਪ੍ਰਾਰਥਨਾ ਕਰਦੀ ਹਾਂ ਜਿਨ੍ਹਾਂ ਦੀਆਂ ਸ਼ਾਦੀਆਂ ਵਿੱਚ ਰੁਕਾਵਟ ਆ, ਜਿਨ੍ਹਾਂ ਦੇ ਰਿਸ਼ਤਿਆਂ ਵਿੱਚ ਰੁਕਾਵਟ ਆ। ਪਿਆਰੇ ਪਰਮੇਸ਼ਵਰ ਜੀ, ਕਦੂਸ ਮਿਹਰਬਾਨ, ਜਿੰਨੇ ਵੀ ਲੱਗੇ ਹੋਏ ਬੰਧਨ ਆ ਸ਼ਾਦੀਆਂ ਵਿੱਚ, ਰਿਸ਼ਤਿਆਂ ਵਿੱਚ, ਯਿਸੂ ਰਾਜਾ, ਉਹ ਸਾਰੇ ਬੰਧਨ ਅੱਜ ਤੁਹਾਡੀ ਸਾਮਰਥ ਦੇ ਦੁਆਰਾ ਤੋੜੇ ਜਾਣ ਯਿਸੂ ਜੀ। ਇਹਨਾਂ ਲਈ ਇੱਕ ਅੱਛਾ ਸਹਾਇਕ ਮਦਦਗਾਰ ਭੇਜੋ ਯਿਸੂ ਜੀ, ਇੱਕ ਅੱਛੀ ਸਹਾਇਕਣ ਭੇਜੋ ਯਿਸੂ ਜੀ, ਜਿਨ੍ਹਾਂ ਦਾ ਜੀਵਨ ਤੁਹਾਡੇ ਡਰ ਔਰ ਖੌਫ ਵਿੱਚ ਬਤੀਤ ਹੁੰਦਾ ਹੋਵੇ ਯਿਸੂ ਜੀ। ਸਾਰੀ ਮਹਿਮਾ, ਸਾਰਾ ਆਦਰ ਔਰ ਸਾਰਾ ਜਲਾਲ ਇਹਨਾਂ ਦੇ ਜੀਵਨਾਂ ਤੋਂ ਤੁਹਾਨੂੰ ਮਿਲੇ। ਪਵਿੱਤਰ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ। ਮੈਂ ਆਪਣੇ ਬਜ਼ੁਰਗਾਂ ਲਈ ਵੀ ਪ੍ਰਾਰਥਨਾ ਕਰਦੀ, ਜਿੰਨੇ ਸਾਡੇ ਬਜ਼ੁਰਗ ਆ ਯਿਸੂ ਰਾਜਾ, ਉਹਨਾਂ ਤੇ ਵੀ ਆਪਣੀ ਦਇਆ ਕਰੋ, ਰਹਿਮ ਕਰੋ, ਫਜ਼ਲ ਕਰੋ। ਇੱਕ ਇੱਕ ਨੂੰ ਆਪਣੇ ਪਵਿੱਤਰ ਹੱਥਾਂ ਦੇ ਨਾਲ ਛੂਓ ਔਰ ਅਦਭੁਤ ਰੀਤੀ ਦੇ ਨਾਲ ਉਹਨਾਂ ਦੇ ਜੀਵਨਾਂ ਵਿੱਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ, ਤਾਂ ਜੋ ਸਾਰਾ ਮਹਿਮਾ, ਸਾਰਾ ਜਲਾਲ ਤੁਹਾਨੂੰ ਦਿੱਤਾ ਜਾਵੇ। ਮੇਰੇ ਸਵਰਗੀ ਪਿਤਾ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ, ਤੁਹਾਡਾ ਧੰਨਵਾਦ ਕਰਦੀ ਮੇਰੇ ਯਿਸੂ ਰਾਜਾ। ਮੈਂ ਉਹਨਾਂ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੀ ਹਾਂ ਯਿਸੂ ਜੀ, ਜੋ ਬਿਮਾਰ ਆ, ਜੋ ਵਰਿਆਂ ਦੇ ਜ- ਬਿਮਾਰੀਆਂ ਦੇ ਜਕੜੇ ਹੋਏ ਆ, ਦੁੱਖਾਂ ਦੇ ਜਕੜੇ ਹੋਏ ਆ ਯਿਸੂ ਰਾਜਾ, ਉਹਨਾਂ ਦੇ ਬਿਮਾਰੀਆਂ ਦੇ ਬਿਸਤਰਿਆਂ ਨੂੰ ਪਲਟ ਦਿਓ ਪਵਿੱਤਰ ਪਰਮੇਸ਼ਵਰ। ਤੰਦਰੁਸਤੀ ਮੁਹੱਈਆ ਕਰੋ ਯਿਸੂ ਰਾਜਾ, ਕਿਉਂਕਿ ਤੁਸੀਂ ਡਾਕਟਰਾਂ ਦੇ ਡਾਕਟਰ, ਵੈਦਾਂ ਦੇ ਵੈਦ ਹੋ, ਹਕੀਮਾਂ ਦੇ ਹਕੀਮ ਪਰਮੇਸ਼ਵਰ ਹੋ। ਤੁਸੀਂ ਸਭ ਕੁਝ ਕਰਨ ਦੀ ਸਾਮਰਥ ਰੱਖਦੇ ਆ। ਜਿੱਥੇ ਇਨਸਾਨ ਪਿਆਰੇ ਪਰਮੇਸ਼ਵਰ ਜੀ ਅੱਕ ਜਾਂਦਾ, ਥੱਕ ਜਾਂਦਾ, ਉੱਥੇ ਤੁਸੀਂ ਆਪਣੇ ਕੰਮ ਨੂੰ ਸ਼ੁਰੂ ਕਰਦੇ ਹੋ ਪਵਿੱਤਰ ਪਰਮੇਸ਼ਵਰ। ਔਰ ਇਸੇ ਪ੍ਰਕਾਰ ਜਿੰਨੇ ਭੈਣ ਭਰਾ ਬਿਮਾਰ ਆ, ਉਹਨਾਂ ਦੇ ਜੀਵਨਾਂ ਵਿੱਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ। ਸਵਰਗੀ ਪਿਤਾ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ, ਮੈਂ ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਹਾਂ। ਜਲਾਲੀ ਪਿਤਾ, ਮੈਂ ਤੁਹਾਡੇ ਉਹਨਾਂ ਸੰਤਾਂ ਦਾਸਾਂ ਲਈ ਪ੍ਰਾਰਥਨਾ ਕਰਦੀ ਹਾਂ ਜਿਹੜੇ ਪੂਰੀ ਅਧੀਨਗੀ ਦੇ ਨਾਲ ਤੁਹਾਡੀ ਸੇਵਕਾਈ ਨੂੰ ਕਰ ਰਹੇ ਆ, ਜਿਹੜੇ ਪੂਰੀ ਅਧੀਨਗੀ ਦੇ ਨਾਲ ਤੁਹਾਡੇ ਨਾਮ ਨੂੰ ਕੋਨੇ-ਕੋਨੇ ਤੇ ਫੈਲਾ ਰਹੇ ਆ, ਜੋ ਪੂਰੀ ਅਧੀਨਗੀ ਦੇ ਨਾਲ ਤੁਹਾਡੇ ਵਚਨ ਨੂੰ ਲੋਕਾਂ ਦੇ ਜੀਵਨਾਂ ਵਿੱਚ ਬੀਜ ਰਹੇ ਆ। ਪਿਆਰੇ ਪਰਮੇਸ਼ਵਰ, ਉਹਨਾਂ ਦੀਆਂ ਸੇਵਕਾਈਆਂ ਨੂੰ ਹੋਰ ਵਧਾਓ ਪਿਆਰੇ ਪਰਮੇਸ਼ਵਰ, ਉਹਨਾਂ ਨੂੰ ਆਪ ਹੋਰ ਫਲਵੰਤ ਕਰੋ, ਤਾਂ ਜੋ ਤੁਹਾਡੇ ਵਚਨ ਲੈ ਕੇ ਬਹੁਤ ਸਾਰੇ ਲੋਕਾਂ ਵਿੱਚ ਬੀਜਿਆ ਜਾਵੇ ਔਰ ਪਿਆਰੇ ਪਰਮੇਸ਼ਵਰ ਜੀ, ਬਹੁਤ ਸਾਰੀਆਂ ਰੂਹਾਂ ਤੁਹਾਡੇ ਸਵਰਗ ਰਾਜ ਲਈ ਤਿਆਰ ਕੀਤੀਆਂ ਜਾਣ। ਯਿਸੂ ਜੀ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ। ਸਾਮਰਥੀ ਪਿਤਾ, ਸਾਰਾ ਆਦਰ ਔਰ ਜਲਾਲ ਤੁਹਾਡੇ ਨਾਂ ਨੂੰ ਮਿਲੇ ਯਿਸੂ ਜੀ, ਸਾਰਾ ਆਦਰ ਔਰ ਜਲਾਲ ਤੁਹਾਡੇ ਨਾਂ ਨੂੰ ਮਿਲੇ। ਜਿਨ੍ਹਾਂ ਘਰਾਂ ਵਿੱਚ ਲੜਾਈਆਂ ਝਗੜੇ ਆ ਯਿਸੂ ਰਾਜਾ, ਉਹ ਸਾਰੀਆਂ ਲੜਾਈਆਂ ਝਗੜਿਆਂ ਵਾਲੀਆਂ ਗੰਦੀਆਂ ਦੁਸ਼ਟ ਆਤਮਾ ਇਹਨਾਂ ਦੇ ਜੀਵਨਾਂ ਨੂੰ ਛੱਡ ਕੇ ਜਾਂਦੀਆਂ ਰਹਿਣ। ਸਾਰੀ ਲੜਾਈ ਝਗੜੇ ਵਾਲੀਆਂ ਗੰਦੀਆਂ ਦੁਸ਼ਟ ਆਤਮਾ ਇਹਨਾਂ ਦੇ ਜੀਵਨਾਂ ਨੂੰ ਛੱਡ ਕੇ ਜਾਂਦੀਆਂ ਰਹਿਣ ਯਿਸੂ ਰਾਜਾ। ਇਹਨਾਂ ਨੂੰ ਇੱਕ ਚੰਗਾ ਔਰ ਚੋਖਾ ਜੀਵਨ ਦਿਓ, ਆਜ਼ਾਦੀ ਵਾਲਾ ਜੀਵਨ ਦੇ ਦਿਓ, ਰਿਹਾਈ ਵਾਲਾ ਜੀਵਨ ਦੇ ਦਿਓ, ਛੁਟਕਾਰੇ ਵਾਲਾ ਜੀਵਨ ਦੇ ਦਿਓ ਪਿਆਰੇ ਪਰਮੇਸ਼ਵਰ, ਕਿਉਂਕਿ ਤੁਸੀਂ ਸ਼ਿਫਾ ਔਰ ਨਜ਼ਾਤ ਦੇਣ ਵਾਲੇ ਪਰਮੇਸ਼ਵਰ ਹੋ ਯਿਸੂ ਜੀ। ਤੁਸੀਂ ਚੰਗਾ ਔਰ ਚੋਖਾ ਜੀਵਨ ਦੇਣ ਵਾਲੇ ਪਰਮੇਸ਼ਵਰ ਹੋ, ਤੁਸੀਂ ਚਾਨਣ ਹੋ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਤੁਸੀਂ ਦੀਪਕ ਹੋ ਪਿਆਰੇ ਪਰਮੇਸ਼ਵਰ, ਤਾਂ ਤੁਸੀਂ ਛੁਟਕਾਰਾ ਦੇਣ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ।
Hallelujah, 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 hallelujah. ਧੰਨਵਾਦ ਹੋ ਯਿਸੂ ਜੀ, ਧੰਨਵਾਦ ਹੋ ਮੇਰੇ ਪਵਿੱਤਰ ਪਰਮੇਸ਼ਵਰ। ਆਪਣੇ ਕੰਮਾਂ ਨੂੰ ਇੱਕ ਇੱਕ ਜੀਵਨ 'ਚ ਪ੍ਰਗਟ ਕਰੋ ਯਿਸੂ ਜੀ, ਆਪਣੇ ਕੰਮਾਂ ਨੂੰ ਇੱਕ ਇੱਕ ਜੀਵਨ ਉੱਤੇ ਪ੍ਰਗਟ ਕਰੋ ਪਿਆਰੇ ਪਰਮੇਸ਼ਵਰ ਜੀ। ਜਿੰਨੇ ਵੀ ਅੱਜ ਦੀ ਪ੍ਰਾਰਥਨਾ ਨੂੰ ਸੁਣ ਰਹੇ ਆ ਪਿਆਰੇ ਪਰਮੇਸ਼ਵਰ, ਜਿੰਨੇ ਭੈਣ ਭਰਾ ਅੱਜ ਦੀ ਪ੍ਰਾਰਥਨਾ ਨੂੰ ਸੁਣ ਰਹੇ ਆ ਪਿਆਰੇ ਪਰਮੇਸ਼ਵਰ, ਉਹ ਵਿਸ਼ਵਾਸ ਕਰਨ, ਉਹ ਵਿਸ਼ਵਾਸ ਕਰਨ ਕਿ ਸਾਡੇ ਪਰਮੇਸ਼ਵਰ ਨੇ ਸਾਡੇ ਲਈ ਸਭ ਕੁਝ ਮੁਹੱਈਆ ਕਰ ਦਿੱਤਾ। ਉਹ ਵਿਸ਼ਵਾਸ ਕਰਨ ਅਸੀਂ ਆਜ਼ਾਦ ਹੋ ਚੁੱਕੇ ਹਾਂ। ਉਹ ਵਿਸ਼ਵਾਸ ਕਰਨ ਅਸੀਂ ਬਿਮਾਰੀਆਂ ਤੋਂ ਆਜ਼ਾਦ ਹੋ ਚੁੱਕੇ ਹਾਂ। ਉਹ ਵਿਸ਼ਵਾਸ ਕਰਨ ਦੁੱਖਾਂ ਦੇ ਬੰਧਨ ਸਾਡੇ ਜੀਵਨਾਂ ਚੋਂ ਟੁੱਟ ਚੁੱਕੇ ਆ। ਇਹ ਵਿਸ਼ਵਾਸ ਕਰਨ ਸਾਮਰਥੀਏ ਪਿਤਾ ਕਿ ਅਸੀਂ ਸਾਰੇ ਬੋਝ ਤੋਂ, ਸਾਰੀਆਂ ਟੈਨਸ਼ਨਾਂ ਤੋਂ ਬੇਫਿਕਰੇ ਹੋ ਚੁੱਕੇ ਹਾਂ, ਕਿਉਂਕਿ ਸਾਡੇ ਪ੍ਰਭੂ ਪਰਮੇਸ਼ਵਰ ਨੂੰ ਸਾਡਾ ਫਿਕਰ ਆ, ਕਿਉਂਕਿ ਸਾਡੇ ਪ੍ਰਭੂ ਯੀਸ਼ੂ ਮਸੀਹ ਨੂੰ ਸਾਡਾ ਫਿਕਰ ਆ। ਪਿਆਰੇ ਪਰਮੇਸ਼ਵਰ, ਤੁਸੀਂ ਸਾਡਾ ਸਾਰਾ ਬੋਝ ਕਰੂਸ ਉੱਤੇ ਉਠਾ ਲਿਆ ਪਿਆਰੇ ਪਰਮੇਸ਼ਵਰ, ਤਾਂ ਜੋ ਅਸੀਂ ਆਪਣੇ ਦੁੱਖਾਂ ਤੋਂ, ਗੁਨਾਹਾਂ ਤੋਂ, ਪਾਪਾਂ ਤੋਂ ਆਜ਼ਾਦ ਕੀਤੇ ਜਾਈਏ, ਸ਼ਿਫਾ ਪਾ ਸਕੀਏ। ਯੀਸ਼ੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਸਵਰਗੀ ਪਿਤਾ, ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ। ਮੇਰੇ ਸਵਰਗੀ ਪਿਤਾ, ਤੁਸੀਂ ਆਦਰ ਦੇ ਜੋਗੇ ਪਰਮੇਸ਼ਵਰ ਹੋ। ਯਿਸੂ ਜੀ, ਮੈਂ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੀ ਹਾਂ ਯੀਸ਼ੂ ਰਾਜਾ, ਜਿਨ੍ਹਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਪਿਆਰੇ ਪਰਮੇਸ਼ਵਰ, ਜੋ ਡਰਦੇ ਆ ਕਦੂਸ ਮਿਹਰਬਾਨ ਯਿਸੂ ਰਾਜਾ, ਉਹਨਾਂ ਤੇ ਦਇਆ ਕਰੋ, ਰਹਿਮ ਕਰੋ, ਫਜ਼ਲ ਕਰੋ ਪਿਆਰੇ ਪਰਮੇਸ਼ਵਰ। ਉਹ ਸੌਣ ਤੋਂ ਪਹਿਲਾਂ ਤੁਹਾਡੇ ਨਾਂ ਨੂੰ ਮਹਿਮਾ ਦੇ ਸਕਣ, ਸੌਣ ਤੋਂ ਪਹਿਲਾਂ ਪ੍ਰਾਰਥਨਾ ਕਰ ਸਕਣ ਯੀਸ਼ੂ ਰਾਜਾ, ਤੁਹਾਡੇ ਵਚਨਾਂ ਨੂੰ ਪੜ੍ਹ ਸਕਣ, ਤਾਂ ਜੋ ਉਹਨਾਂ ਦੇ ਜੀਵਨ ਵਿੱਚ ਤੁਹਾਡੇ ਨਾਂ ਦੀ ਆਜ਼ਾਦੀ ਆ ਜਾਏ, ਤਾਂ ਜੋ ਉਹਨਾਂ ਦੇ ਜੀਵਨਾਂ ਵਿੱਚ ਤੁਹਾਡੇ ਨਾਂ ਦੀ ਆਜ਼ਾਦੀ ਆ ਜਾਏ। ਯਿਸੂ ਜੀ, ਤੁਹਾਡਾ ਸ਼ੁਕਰ ਕਰਦੀ, ਮੈਂ ਤੁਹਾਡਾ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ ਜੀ। ਤੁਸੀਂ ਇੱਕ ਇੱਕ ਤੇ ਦਇਆ ਕਰਨ ਵਾਲੇ ਪਰਮੇਸ਼ਵਰ ਹੋ, ਇੱਕ ਇੱਕ ਤੇ ਕਿਰਪਾ ਕਰਨ ਵਾਲੇ ਪਰਮੇਸ਼ਵਰ ਯਿਸੂ ਰਾਜਾ। ਮੈਂ ਆਪਣੇ ਇਸ ਪੂਰੇ ਵਰਲਡ ਲਈ ਪ੍ਰਾਰਥਨਾ ਕਰਦੀ ਹਾਂ, ਇਹ ਪੂਰੇ ਵਰਲਡ ਉੱਤੇ ਤੁਹਾਡੇ ਨਾਂ ਦੀ ਸੁੱਖ ਔਰ ਸ਼ਾਂਤੀ ਹੋਵੇ ਯਿਸੂ ਰਾਜਾ। ਇਸ ਪੂਰੇ ਵਰਲਡ ਉੱਤੇ ਤੁਹਾਡੇ ਨਾਂ ਦੀ ਸੁੱਖ ਔਰ ਸ਼ਾਂਤੀ ਹੋਵੇ। ਹਰ ਇੱਕ ਜਾਨ ਤੁਹਾਡੇ ਨਾਂ ਦੀ ਮਹਿਮਾ ਕਰੇ, ਹਰ ਇੱਕ ਜਾਨ ਤੁਹਾਡੇ ਨਾਂ ਦੀ ਆਰਾਧਨਾ ਕਰੇ। ਲੋਕ ਜਾਣ ਜਾਣ ਸੱਚਮੁੱਚ ਤੁਸੀਂ ਜ਼ਿੰਦਾ ਯਹੋਵਾ ਪਰਮੇਸ਼ਵਰ ਹੋ ਯਿਸੂ ਰਾਜਾ। ਤੁਹਾਡੇ ਤੋਂ ਤੁੱਲ ਹੋਰ ਕੋਈ ਨਹੀਂ ਯਿਸੂ ਜੀ, ਜਿਸ ਤੋਂ ਅਸੀਂ ਬਚਾਏ ਜਾਣਾ। ਤੁਸੀਂ ਜ਼ਮੀਨ ਅਸਮਾਨ ਦੇ ਮਾਲਿਕ ਔਰ ਖਾਲਿਕ ਹੋ ਪਵਿੱਤਰ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਜਿੰਨੇ ਲੋਕ ਤੁਹਾਡਾ ਵਿਰੋਧ ਕਰਦੇ ਆ ਪਿਆਰੇ ਪਰਮੇਸ਼ਵਰ, ਜਿੰਨੇ ਲੋਕ ਤੁਹਾਡੇ ਨਾਮ ਨੂੰ ਠੱਠਿਆਂ ਕਰਦੇ ਆ ਯੀਸ਼ੂ ਰਾਜਾ, ਉਹਨਾਂ ਦੇ ਜੀਵਨਾਂ ਨੂੰ ਬਦਲੋ ਪਿਆਰੇ ਪਰਮੇਸ਼ਵਰ। ਉਹਨਾਂ ਨੂੰ ਚੰਗੀ ਅਕਲ ਔਰ ਚੰਗਾ ਬੁੱਧ ਔਰ ਗਿਆਨ ਵਾਲਾ ਆਤਮਾ ਬਖਸ਼ੋ ਕਦੂਸ ਮਿਹਰਬਾਨ, ਤਾਂ ਜੋ ਸੱਚਾਈ ਨੂੰ ਜਾਣਨ ਔਰ ਸੱਚਾਈ ਉਹਨਾਂ ਨੂੰ ਆਜ਼ਾਦ ਕਰੇ ਯੀਸ਼ੂ ਜੀ। ਮੈਂ ਤੁਹਾਡਾ ਸ਼ੁਕਰ ਕਰਦੀ ਪਿਆਰੇ ਪਰਮੇਸ਼ਵਰ। ਤੁਸੀਂ ਕਿਹਾ ਜਿਨ੍ਹਾਂ ਨੇ ਮੇਰੇ ਵੱਲ ਤੱਕਿਆ ਉਹ ਕਦੀ ਸ਼ਰਮਿੰਦਿਆ ਨਹੀਂ ਹੋਏ, ਕਦੀ ਲੱਜਿਆਵਾਨ ਨਹੀਂ ਹੋਏ, ਕਦੀ ਉਹਨਾਂ ਦੇ ਮੂੰਹ ਕਾਲੇ ਨਹੀਂ ਹੋਏ ਪਿਆਰੇ ਪਰਮੇਸ਼ਵਰ। ਸੱਚਮੁੱਚ ਅਸੀਂ ਹਮੇਸ਼ਾ ਤੁਹਾਡੇ ਵੱਲ ਤੱਕਦੇ ਰਹੀਏ ਯਿਸੂ ਜੀ। ਤੁਸੀਂ ਖਾਕ ਵਿੱਚੋਂ ਚੱਕ ਕੇ ਪਤਵੰਤਾਂ ਵਿੱਚ ਬਿਠਾਉਣ ਵਾਲੇ ਪਰਮੇਸ਼ਵਰ ਹੋ ਯਿਸੂ ਜੀ। ਤੁਸੀਂ ਕਿਹਾ ਜਿਨ੍ਹਾਂ ਨੂੰ ਰੱਦ ਇਨਸਾਨ ਰੱਦ ਦਿੰਦਾ ਆ, ਮੈਂ ਉਹਨਾਂ ਨੂੰ ਕਦੇ ਰੱਦਦਾ ਨਹੀਂ, ਮੈਂ ਉਹਨਾਂ ਨੂੰ ਕਦੇ ਤਿਆਗਦਾ ਨਹੀਂ। ਪਿਆਰੇ ਪਰਮੇਸ਼ਵਰ ਜੀ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਯਿਸੂ ਰਾਜਾ, ਤੁਸੀਂ ਧੰਨਵਾਦ ਦੇ ਲਾਇਕ ਪਰਮੇਸ਼ਵਰ ਹੋ ਯਿਸੂ ਜੀ। ਮੈਂ ਇੱਕ ਵਾਰ ਫਿਰ ਤੋਂ ਯਿਸੂ ਰਾਜਾ ਸਾਰੇ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੀ ਹਾਂ ਯਿਸੂ ਜੀ, ਜਿੰਨੇ ਵਿਸ਼ੇ ਤੁਹਾਡੇ ਚਰਨਾਂ ਵਿੱਚ ਰੱਖੇ ਗਏ ਸਾਰੇ ਤੁਹਾਡੇ ਸਵਰਗਰਾਜ ਵਿੱਚ ਕਬੂਲ ਕੀਤੇ ਜਾਣ। ਇੱਕ ਇੱਕ ਦੇ ਜੀਵਨ ਵਿੱਚ ਤੁਹਾਡੇ ਨਾਂ ਦੇ ਦੁਆਰਾ ਆਜ਼ਾਦੀ ਆ ਜਾਏ, ਸਾਰੇ ਬੰਧਨ ਤੁਹਾਡੇ ਨਾਂ ਦੇ ਦੁਆਰਾ ਤੋੜੇ ਜਾਣ। ਹਰ ਇੱਕ ਪਰੇਸ਼ਾਨੀ ਦਾ ਹੱਲ ਤੁਸੀਂ ਕਰਨ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਅੱਜ ਸਾਰੀਆਂ ਹੀ ਪਰੇਸ਼ਾਨੀਆਂ ਇਹਨਾਂ ਦੇ ਜੀਵਨਾਂ ਚੋਂ ਜਾਂਦੀਆਂ ਰਹਿਣ ਪਿਆਰੇ ਪਰਮੇਸ਼ਵਰ। ਮੈਂ ਉਸ ਬੇਟੇ ਨਿਖਲ ਲਈ ਪ੍ਰਾਰਥਨਾ ਕਰਦੀ ਯਿਸੂ ਰਾਜਾ, ਉਸ ਬੱਚੇ ਦੇ ਜੀਵਨ 'ਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ ਪਿਆਰੇ ਪਰਮੇਸ਼ਵਰ ਜੀ। ਉਸ ਬੱਚੇ ਦੇ ਜੀਵਨ 'ਚ ਆਪਣੇ ਕੰਮ ਨੂੰ ਪ੍ਰਗਟ ਕਰੋ, ਤਾਰੀਫ ਹੋ ਯਿਸੂ ਜੀ। ਉਸ ਬੱਚੇ ਦੇ ਜੀਵਨ ਤੋਂ ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਤੁਹਾਡੇ ਨਾਂ ਨੂੰ ਆਰਾਧਨਾ ਮਿਲੇ ਪਿਆਰੇ ਪਰਮੇਸ਼ਵਰ। ਮੈਂ ਉਹਨਾਂ ਦੇ ਮੰਮੀ ਪਾਪਾ ਲਈ ਪ੍ਰਾਰਥਨਾ ਕਰਦੀ ਪਿਆਰੇ ਪਰਮੇਸ਼ਵਰ ਜੀ, ਉਹਨਾਂ ਨੂੰ ਵੀ ਆਪਣੇ ਪਿੱਛੇ ਚੱਲਣ ਦੀ ਹਿੰਮਤ ਔਰ ਤਾਕਤ ਬਖਸ਼ੋ ਯਿਸੂ ਰਾਜਾ। ਪੂਰੀ ਅਧੀਨਗੀ ਵਾਲਾ ਔਰ ਵਫਾਦਾਰੀ ਵਾਲਾ ਜੀਵਨ ਦੇ ਦਿਓ, ਚਰਚ ਜਾਣ ਵਾਲੀ ਹਿੰਮਤ ਔਰ ਤਾਕਤ ਦੇ ਦਿਓ ਯਿਸੂ ਰਾਜਾ। ਜੋ ਵੀ ਦੁਸ਼ਟ ਦੀਆਂ ਸ਼ਕਤੀਆਂ ਉਹਨਾਂ ਨੂੰ ਚਰਚ ਚੋਂ ਰੋਕਦੀਆਂ ਆ ਪਿਆਰੇ ਪਰਮੇਸ਼ਵਰ, ਤੁਹਾਡੇ ਨਾਮ ਲੈਣ ਤੋਂ ਰੋਕਦੀਆਂ ਯਿਸੂ ਜੀ, ਉਹ ਸਾਰੇ ਬੰਧਨ ਉਹਨਾਂ ਦੇ ਜੀਵਨਾਂ ਚੋਂ ਹਮੇਸ਼ਾ ਹਮੇਸ਼ਾ ਲਈ ਜਾਂਦੇ ਰਹਿਣ ਔਰ ਉਹ ਤੁਹਾਡੇ ਨਾਂ ਦੇ ਵਿੱਚ ਪੂਰੇ ਔਰ ਖਰੇ ਹੋ ਜਾਣ ਯਿਸੂ ਜੀ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਮੈਂ ਬ੍ਰਦਰ ਪ੍ਰੇਮ ਲਈ ਪ੍ਰਾਰਥਨਾ ਕਰਦੀ ਯੀਸ਼ੂ ਰਾਜਾ, ਉਹਨਾਂ ਤੇ ਵੀ ਦਇਆ ਕਰੋ, ਰਹਿਮ ਕਰੋ, ਸਾਰੀ ਦਰਦ ਤੁਹਾਡੇ ਨਾਂ ਦੇ ਦੁਆਰਾ ਜਾਂਦੀ ਰਹੇ ਯੀਸ਼ੂ ਜੀ। ਉਹਨਾਂ ਨੂੰ ਤੰਦਰੁਸਤੀ ਮੁਹੱਈਆ ਕਰੋ, ਤੁਹਾਡੇ ਨਾਂ ਦੇ ਵਿੱਚ ਉਹਨਾਂ ਦੇ ਜੀਵਨ ਵਿੱਚ ਸ਼ਿਫਾ ਆ ਜਾਏ, ਨਜਾਤ ਆ ਜਾਏ ਯੀਸ਼ੂ ਜੀ। ਤੁਹਾਡਾ ਮੈਂ ਧੰਨਵਾਦ ਕਰਦੀ ਹਾਂ ਕਦੂਸ ਮਿਹਰਬਾਨ। ਹੋਰ ਵੀ ਜਿੰਨੇ ਸਾਨੂੰ ਪ੍ਰਾਰਥਨਾਵਾਂ ਦੇ ਵਿਸ਼ੇ ਦਿੱਤੇ ਗਏ ਯੀਸ਼ੂ ਰਾਜਾ, ਮੈਂ ਉਹ ਇੱਕ ਇੱਕ ਭੈਣ ਭਰਾ ਲਈ ਪ੍ਰਾਰਥਨਾ ਕਰਦੀ ਹਾਂ ਯੀਸ਼ੂ ਰਾਜਾ, ਉਹਨਾਂ ਤੇ ਵੀ ਦਇਆ ਕਰੋ, ਰਹਿਮ ਕਰੋ, ਫਜ਼ਲ ਕਰੋ, ਉਹਨਾਂ ਦੇ ਜੀਵਨਾਂ ਵਿੱਚ ਇੱਕ ਵੱਡੀ ਗਵਾਹੀ ਨੂੰ ਬਣਾਓ, ਤਾਂ ਜੋ ਯੀਸ਼ੂ ਰਾਜਾ ਉਹਨਾਂ ਦੇ ਜੀਵਨਾਂ ਤੋਂ ਤੁਹਾਡੇ ਨਾਂ ਨੂੰ ਮਹਿਮਾ ਮਿਲੇ ਔਰ ਉਹਨਾਂ ਦੀਆਂ ਗਵਾਹੀਆਂ ਦੇ ਦੁਆਰਾ ਯੀਸ਼ੂ ਰਾਜਾ ਬਹੁਤ ਸਾਰੇ ਲੋਕ ਤੁਹਾਡੇ ਨਾਂ ਦੇ ਦੁਆਰਾ ਬਚਾਏ ਜਾਣ ਯੀਸ਼ੂ ਰਾਜਾ, ਚੰਗੇ ਕੀਤੇ ਜਾਣ ਯੀਸ਼ੂ ਜੀ। ਤੁਹਾਡਾ ਸ਼ੁਕਰ ਕਰਦੇ, ਤੁਹਾਡਾ ਧੰਨਵਾਦ ਕਰਦੇ ਹਾਂ ਯੀਸ਼ੂ ਜੀ। ਤੁਹਾਡਾ ਹੀ ਧੰਨਵਾਦ ਹੋ ਯੀਸ਼ੂ ਰਾਜਾ, ਤੁਹਾਡਾ ਹੀ ਧੰਨਵਾਦ ਹੋ ਪਿਆਰੇ ਪਰਮੇਸ਼ਵਰ ਯੀਸ਼ੂ ਜੀ। ਮੈਂ ਆਪਣੇ ਇਸ ਪੰ- ਪੂਰੇ ਪੰਜਾਬ ਲਈ ਪ੍ਰਾਰਥਨਾ ਕਰਦੀ ਹਾਂ ਕਦੂਸ ਮਿਹਰਬਾਨ, ਸਾਡੇ ਪੰਜਾਬ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਰਹੇ ਯੀਸ਼ੂ ਰਾਜਾ। ਕਦੂਸ ਮਿਹਰਬਾਨ, ਕੋਈ ਵੀ ਦੁੱਖ ਤਕਲੀਫ, ਕੋਈ ਵੀ ਪਰੇਸ਼ਾਨੀ ਕਿਸੇ ਉੱਤੇ ਵੀ ਨਾ ਆਵੇ ਯੀਸ਼ੂ ਰਾਜਾ, ਔਰ ਸਾਰੇ ਆਪਣਾ ਜੀਵਨ ਤੁਹਾਡੇ ਡਰ ਔਰ ਖੌਫ ਵਿੱਚ ਬਤੀਤ ਕਰਨ ਯੀਸ਼ੂ ਜੀ। ਤੁਹਾਡਾ ਸ਼ੁਕਰ ਕਰਦੇ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਂ ਨੂੰ ਮਹਿਮਾ ਦਿੰਦੇ ਪਿਆਰੇ ਪਰਮੇਸ਼ਵਰ ਜੀ। ਤੁਹਾਡਾ ਜਲਾਲ ਇੱਕ ਇੱਕ ਜੀਵਨ ਉੱਤੇ ਪ੍ਰਗਟ ਕੀਤਾ ਜਾਏ, ਤੁਹਾਡਾ ਜਲਾਲ ਇੱਕ ਇੱਕ ਜੀਵਨ ਉੱਤੇ ਪ੍ਰਗਟ ਕੀਤਾ ਜਾਏ। ਤੁਸੀਂ ਚੰਗਿਆਂ ਕਰਨ ਵਾਲੇ ਪਰਮੇਸ਼ਵਰ ਹੋ, ਤੁਸੀਂ ਚੰਗਿਆਂ ਕਰਨ ਵਾਲੇ ਪਰਮੇਸ਼ਵਰ ਹੋ ਸਾਮਰਥੀ ਪਿਤਾ, ਤੁਸੀਂ ਚੰਗਿਆਂ ਕਰਨ ਵਾਲੇ ਪਰਮੇਸ਼ਵਰ ਹੋ। ਜਿੰਨੇ ਇਸ ਪ੍ਰਾਰਥਨਾ ਨੂੰ ਸੁਣਨ ਉਹਨਾਂ ਉੱਤੇ ਤੁਹਾਡੀ ਕਿਰਪਾ ਹੋਵੇ ਪਿਆਰੇ ਪਰਮੇਸ਼ਵਰ, ਉਹਨਾਂ ਦੇ ਜੀਵਨ ਬਦਲੇ ਜਾਣ ਯੀਸੂ ਜੀ। ਤੁਹਾਡਾ ਸ਼ੁਕਰ ਕਰਦੇ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਂ ਨੂੰ ਮਹਿਮਾ ਦਿੰਦੇ ਪਵਿੱਤਰ ਪਰਮੇਸ਼ਵਰ ਜੀ। ਮੈਂ ਜਿੰਨੀਆਂ ਪ੍ਰਾਰਥਨਾਵਾਂ ਕੀਤੀਆਂ ਤੁਹਾਡੇ ਸਵਰਗ ਰਾਜ ਚ ਕਬੂਲ ਕੀਤੀਆਂ ਜਾਣ ਔਰ ਇੱਕ ਇੱਕ ਤੇ ਦਇਆ ਕਰਨਾ, ਰਹਿਮ ਕਰਨਾ, ਫਜ਼ਲ ਕਰਨਾ ਔਰ ਸਾਰਾ ਆਦਰ ਔਰ ਜਲਾਲ ਤੁਹਾਡੇ ਨਾਂ ਨੂੰ ਮਿਲੇ ਯਿਸੂ ਜੀ। ਸਾਡੇ ਵਿੱਚ ਕੋਈ ਖੂਬੀ, ਕੋਈ ਲਿਆਕਤ ਨਹੀਂ ਪਿਆਰੇ ਪਰਮੇਸ਼ਵਰ, ਤਾਂ ਜੋ ਅਸੀਂ ਕਿਸੇ ਲਈ ਪ੍ਰਾਰਥਨਾ ਕਰ ਸਕੀਏ। ਯਿਸੂ ਰਾਜਾ, ਤੁਸੀਂ ਕਿਹਾ ਮੈਂ ਧਰਤੀ ਦੇ ਮੂਰਖਾਂ ਨੂੰ ਚੁਣਿਆ। ਪਿਆਰੇ ਪਰਮੇਸ਼ਵਰ ਯਿਸੂ ਰਾਜਾ, ਤੁਸੀਂ ਸਾਨੂੰ ਚੁਣ ਲਿਆ ਆ। ਤੁਸੀਂ ਸਾਨੂੰ ਪਿਆਰੇ ਪਰਮੇਸ਼ਵਰ ਜੀ ਆਪਣੇ ਕੰਮਾਂ ਲਈ ਇਸਤੇਮਾਲ ਕਰਦੇ ਆ, ਤਾਂ ਜੋ ਅਸੀਂ ਹਰ ਇੱਕ ਭੈਣ ਭਰਾ ਲਈ ਪ੍ਰਾਰਥਨਾ ਕਰ ਸਕੀਏ ਔਰ ਉਹ ਤੁਹਾਡੇ ਨਾਂ ਦੇ ਦੁਆਰਾ ਬਚਾਏ ਜਾਣ ਔਰ ਚੰਗੇ ਕੀਤੇ ਜਾਣ। ਯਿਸੂ ਜੀ, ਤੁਹਾਡਾ ਸ਼ੁਕਰ ਕਰਦਾ, ਤੁਹਾਡਾ ਧੰਨਵਾਦ ਕਰਦੇ। ਅਸੀਂ ਬਾਕੀ ਦਾ ਸਮਾਂ ਤੁਹਾਡੇ ਜ਼ੋਰਾਵਰ ਹੱਥਾਂ ਵਿੱਚ ਸੌਂਪ ਦਿੰਦੇ। ਸਾਡੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਕਬੂਲ ਕਰੋ। ਅਸੀਂ ਮੰਗਦੇ ਹਾਂ ਆਪਣੇ ਪ੍ਰਭੂ ਯਿਸੂ ਮਸੀਹ ਕੇ ਨਾਮ ਮੇਂ, ਆਮੀਨ। ਖੁਦਾ ਦਾ ਸ਼ੁਕਰ ਹੋਵੇ, ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ, ਉਹਨਾਂ ਦੇ ਨਾਮ ਨੂੰ ਮਹਿਮਾ ਔਰ ਆਦਰ ਦਿੰਦੇ ਹਾਂ, ਜੋ ਉਹਨਾਂ ਨੇ ਇੱਕ ਵਾਰ ਫਿਰ ਸ਼ਾਮ ਸਾਨੂੰ ਦਿੱਤੀ ਸੀ ਕਿ ਅਸੀਂ ਸਾਰੇ ਭੈਣ ਭਰਾਵਾਂ ਲਈ ਪ੍ਰਾਰਥਨਾ ਕਰ ਸਕੀਏ। ਤੁਸੀਂ ਇਸ ਪ੍ਰਾਰਥਨਾ ਨੂੰ ਪੂਰੀ ਅਧੀਨਗੀ ਦੇ ਨਾਲ ਆਪਣੇ ਜੀਵਨ ਵਿੱਚ ਰਿਸੀਵ ਕਰੋ, ਪੂਰੇ ਵਿਸ਼ਵਾਸ ਦੇ ਨਾਲ ਇਸ ਪ੍ਰਾਰਥਨਾ ਨੂੰ ਸੁਣੋ ਔਰ ਆਪਣੇ ਜੀਵਨ 'ਚ ਗ੍ਰਹਿਣ ਕਰੋ। ਸੱਚਮੁੱਚ ਸਾਡਾ ਪਰਮੇਸ਼ਵਰ ਸਭ ਕੁਝ ਕਰਨ ਦੀ ਸਾਮਰਥ ਰੱਖਦਾ ਆ। ਜੇ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਇਸ ਪ੍ਰਾਰਥਨਾ ਦੇ ਦੁਆਰਾ ਅੱਜ ਸਾਡੇ ਜੀਵਨਾਂ ਵਿੱਚ ਰਿਹਾਈ ਆਈ ਆ, ਚੰਗਿਆਈ ਆਈ ਆ, ਛੁਟਕਾਰਾ ਆਇਆ ਆ, ਉਹ ਸਾਰੇ ਬੰਧਨ ਜਿਹੜੇ ਸਾਡੇ ਜੀਵਨਾਂ 'ਚ ਲੱਗੇ ਆ ਉਹ ਟੁੱਟ ਗਏ ਆ ਔਰ ਸਾਰੇ ਬੰਦ ਦਰਵਾਜ਼ੇ ਅੱਜ ਇਸ ਪ੍ਰਾਰਥਨਾ ਦੇ ਦੁਆਰਾ ਸਾਡੇ ਜੀਵਨ 'ਚ ਪ੍ਰਭੂ ਯੀਸ਼ੂ ਮਸੀਹ ਨੇ ਖੋਲ੍ਹ ਦਿੱਤੇ ਆ ਔਰ ਤੁਹਾਡੇ ਲਈ ਪਰਮੇਸ਼ਵਰ ਸਭ ਕੁਝ ਉਸੇ ਤਰ੍ਹਾਂ ਮੁਹੱਈਆ ਕਰੇਗਾ। ਔਰ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਲਾਈਕ ਨਹੀਂ ਕੀਤਾ, ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੀਏ, ਲਾਈਕ ਕਰੀਏ ਔਰ ਸ਼ੇਅਰ ਕਰੀਏ ਔਰ ਸਾਡੀਆਂ ਪ੍ਰਾਰਥਨਾਵਾਂ ਨੂੰ ਆਪਣੇ ਰਿਸ਼ਤੇਦਾਰਾਂ, ਸਾਕ ਸੰਬੰਧੀਆਂ ਔਰ ਹੋਰ ਵੀ ਭੈਣਾਂ ਭਰਾਵਾਂ ਤਾਈਂ ਪਹੁੰਚਾਈਏ, ਤਾਂ ਜੋ ਜਿੰਨੇ ਵੀ ਦੁਖੀ ਆ, ਪਰੇਸ਼ਾਨ ਆ ਜਾਂ ਕੋਈ ਵੀ ਕਿਸੇ ਵੀ ਵਬਾ ਬਿਮਾਰੀ ਵਿੱਚ ਫਸੇ ਹੋਏ ਆ, ਅਸੀਂ ਉਹਨਾਂ ਲਈ ਪ੍ਰਾਰਥਨਾ ਕਰੀਏ ਔਰ ਪਰਮੇਸ਼ਵਰ ਆਪਣੀ ਕਿਰਪਾ ਉਹਨਾਂ ਦੇ ਜੀਵਨ ਵਿੱਚ ਕਰੇ ਔਰ ਉਹਨਾਂ ਨੂੰ ਛੁਟਕਾਰਾ ਦੇਵੇ। ਸਾਰਿਆਂ ਨੂੰ ਸਲਾਮ, ਖੁਦਾ ਸਾਰਿਆਂ ਨੂੰ ਬਰਕਤ ਆਸ਼ੀਸ਼ ਦੇ। ਆਮੀਨ।